ਉਸ ਨਾਲ ਉਹ ਵਾਲੀ ਚੋਟੀ ਤੇ ਰੋਕੋ ਸ਼ਰਮਾ ਸਰ ਜਿੱਤੇ ਨਾ ਬੱਸ ਲਾਇਆ ਇਹ ਨਹੀਂ ਇਹ ਨਹੀਂ ਕੋਈ ਅੰਮ੍ਰਿਤ ਸ਼ੇਰ ਬੈਠੇ ਜੀ ਕਰਨਾ ਗਏ ਯਾਰੋ ਸਾਹ ਜੀ ਹੋ ਗਿਆ ਨਾ ਕਰੇ ਯਾਰੋ ਯਾਰੋ ਸੋਨੋ ਸਾਰੇ ਸਾਰੇ ਕੰਮ ਹੋ ਗਏ ਸ਼ਾਮ ਜੀ ਇਹਦਾ ਨਾ ਕਰੇ ਯਾਰੋ 1 ਨੰਬਰ 2 ਨੰਬਰ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਅਟਵਰਡਸ ਆਰਗੇਨਾਈਜ਼ ਕ੍ਰਾਈਮ ਉਦੇ ਕਮਿਸ਼ਨਰ ਪੁਲਿਸ ਅਮਰਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਨੇ ਔਰ ਹਰੇਕ ਜਿਹੜਾ ਕ੍ਰਾਈਮ ਉਹਨੂੰ ਪਰਸੂ ਕਰੀਦਾ ਇਹਦੇ ਚ ਅੱਜ ਪ੍ਰਭ ਦਾਸੂਵਾਲ ਜਿਹੜਾ ਇੱਕ ਨਟੋਰੀਅਸ ਗੈਂਗਸਟਰ ਹੈ ਉਹਦੇ ਦੋ ਮੇਨ ਸ਼ੂਟਰ ਜਿਹੜੇ ਅਰੈਸਟ ਹੋਏ ਆ ਔਰ ਇਹਦੇ ਚ ਆਪਾਂ ਪਿੱਛੇ ਜਾਈਏ 11 4 ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕੂਲਪੁਰ ਏਰੀਏ ਚ ਉਤੇ ਪਹਿਲਾਂ ਫਰੋਤੀ ਦੀ ਕਾਲ ਕੀਤੀ ਸੀ ਇਹਨੇ ਰੱਬ ਨੇ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ ਉਹਨੂੰ ਯਾਦ ਹੋਣਾ ਉਸ ਕੇਸ ਨੂੰ ਅਸੀਂ ਪਰਸੂ ਕਰ ਰਹੇ ਸੀ ਔਰ ਇਹਦੇ ਵਿੱਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਤੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ ਇਹਦੇ ਵਿੱਚ ਜਿਹੜੇ ਅਰੈਸਟਡ ਬੰਦੇ ਆ ਗੁਰਪ੍ਰੀਤ ਇਲੀਅਸ ਲਾਲ ਤੇ ਜੋਬਨਪ੍ਰੀਤ ਇਲੀਅਸ ਜੋਬਨ ਦੋਨੋਂ ਚਾਟੇਵਿੰਡ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਜਿਹੜਾ ਤੀਸਰਾ ਸਾਥੀ ਬੋੜ ਸਿੰਘ ਹੈ ਉਹ ਪੱਟੀ ਤਰਨਤਾਰਨ ਦਾ ਸੀਗਾ ਜਿਹੜਾ ਗੁਰਪ੍ਰੀਤ ਲਾਲ ਹੈ ਮੋਟਰਸਾਈਕਲ ਚਲਾ ਰਿਆ ਸੀ ਬੋੜ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਹੈ ਉਹਤੇ ਲੌਜਿਸਟਿਕ ਸਪੋਰਟ ਤੇ ਅਬਜ਼ਰਵ ਕਰ ਰਿਆ ਸੀ ਐਜ਼ ਏ ਜਿਹੜਾ ਬੈਕਅਪ ਉਸ ਵਾਰਦਾਤ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਕ੍ਰੀਏਟਿਵ ਟਾਇਰ ਵਾਲੇ ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ ਉਸ ਤੋਂ ਇਲਾਵਾ ਜਿਹੜਾ ਇਹ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ 111 2025 ਦਾ ਵੀ ਬੋਟ ਸਿੰਘ ਜਿਹੜੇ ਚ ਜੇਲ੍ਹ ਚ ਹੈ ਉਹ ਮੁਕੱਦਮਾ ਦਰਜ ਹੈ ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ which are 2025 ਨੂੰ ਉੱਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ ਉੱਥੇ ਵੀ ਮੁਕੱਦਮਾ ਦਰਜ ਹੈ 10000 ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ ਜੋ ਪੁੱਛ ਕੇ ਦੱਸਿਆ ਬਲਟੋਏ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਤੇ ਚਾਰ ਰਾਉਂਡ ਜਿਹੜੇ ਫਾਇਰ ਕੀਤੇ ਗਏ ਉਸ ਤੋਂ ਬਾਅਦ ਸ਼ੇਰੋਂਪਿੰਡ ਦੇ ਵਿੱਚ ਟਾਰਗੇਟਡ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜਾ ਸੀਗਾ ਉਹਦੇ ਕੰਨ ਦੇ ਕੋਲ ਦੀ ਜਿਹੜੀ ਹੈ ਬੁਲੇਟ ਗਰੇਜ਼ ਕਰਕੇ ਨਿਕਲੀ ਇਹ ਭੱਜ ਗਿਆ ਉੱਥੋਂ ਤਰਨਤਾਨ ਦੇ ਵਿੱਚ ਇੱਕ ਸੁਨਾਰੇ ਦੀ ਦੁਕਾਨ ਤੇ ਜੁਐਲਰੀ ਸ਼ਾਪ ਤੇ ਫਤਨ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ ਜਿਹੜਾ ਕਿ ਪ੍ਰਭ ਦਾਸੂ ਵਾਲਾ ਆਪ オਪਰੇਟ ਕਰ ਰਿਹਾ ਸੀ ਦੋ ਬੰਦੇ ਚੋਂ ਅਸੀਂ ਫੜੇ ਨੇ ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਆ ਇਹਦੀ ਪੁੱਛਗਿੱਛ ਦੇ ਉੱਤੇ ਇਹਦੀ ਨਿਸ਼ਾਨਦੇਹੀ ਦੇ ਉੱਤੇ ਇੱਥੇ ਜਿਹੜਾ ਮੁਕੰਪੁਰਾ ਪੁਲਿਸ ਸਟੇਸ਼ਨ ਦੇ ਜਿਹੜੀ ਜੂਰਿਸਡਿਕਸ਼ਨ ਦੇ ਵਿੱਚ ਜਦੋਂ ਐਸ ਐਚ ਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ ਪਹਿਲਾਂ ਨੇ ਜਿਹੜਾ ਦਰਖਤਾ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਆ ਜਦੋਂ ਪੁਲਿਸ ਪਾਰਟੀ ਉਧਰੋਂ ਤੁਰੀ ਤੇ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ ਉਹ ਚੁੱਕ ਕੇ ਫਾਇਰ ਕੀਤਾ ਐ ਐਸਐਚਓ ਸਾਹਿਬ ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ ਉਹ ਤੇ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਬੋਰ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਂਂਡ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ ਜਿਵੇਂ ਮੈਂ ਤੁਹਾਨੂੰ ਨਾ ਕਿਡੀਆਂ 4 ਤਰਨ ਤਰਨ ਦੀਆਂ 5ਵੀਂ ਅੰਮ੍ਰਿਤਸਰ ਦੀ ਐ ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ ਕਿਉਂਕਿ ਬੜੇ ਮੇਨ ਬੰਦੇ ਐ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐ ਐਕਸਟਰਸ਼ਨ ਦੀਆਂ ਉਹ ਉਹਨੂੰ ਅੰਜਾਮ ਦਿੰਦੇ ਸੀਗੇ ਇਹਦੇ ਚ 0.30 ਬੋਰ ਦਾ ਇੱਕ ਬੜਾ ਸਫਿਸਟਿਕੇਟ ਤੇ ਲੀਥਲ ਪਿਸਟਲ ਬਰਾਮਦ ਹੋਇਆ ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਬੜੀ ਵਧੀਆ ਪ੍ਰੋਫੈਸ਼ਨ ਤਰੀਕੇ ਨਾਲ ਡੀਸੀਪੀ ਰਵਿੰਦਰਪਾਲ ਸਿੰਘ ਜੀ ਦੇ ਰੈਨਮਾਈਜ਼ ਚ ਹੋਈ ਮੈਡਮ ਜਸਰੂਪਾਟ ਸਾਡੇ ਡੀਸੀਪੀ 3 ਔਰ ਅਨੁਭਵ ਜੈਨ ਜੀ ਸਾਡੇ ਏਸੀਪੀ ਐਸਐਚਓ ਮਕੂਲਪੁਰ ਜਸਜੀਤ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ ਚ ਹੋਰ ਕਾਰਵਾਈ ਹੋਏਗੀ ਬੋਰਡ ਸੀਰ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਉਸ ਤੋਂ ਬਾਅਦ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਹੋਮੀ ਸਰ ਏਜ ਕਿੰਨੀ ਕਹੇ ਇਹਨਾਂ ਦੀ ਏਜ ਇਹਨਾਂ ਦੀ ਜਿਹੜਾ ਗੁਰਪ੍ਰੀਤ ਲਾਲ ਆ 23 ਸਾਲ ਦਾ ਜੀ ਜੋਬਨਪ੍ਰੀਤ 18 ਸਾਲ ਦਾ ਔਰ ਜਿਹੜਾ ਗੁਰਪ੍ਰੀਤ ਲਾਲ ਤੇ ਬੋੜ ਸਿੰਘ ਹੈ ਇਹ ਕਜ਼ਨ ਬ੍ਰਦਰ ਨੇ ਉੱਥੇ ਆਪਸ ਚ ਮਾਸੀ ਦੇ ਬੱਚੇ ਆ ਇੱਕ ਦੂਜੇ ਦੇ ਔਰ ਇਹ ਦੋਨੋਂ ਜੋਬਨ ਤੇ ਇੱਕੋ ਪਿੰਡ ਦੇ ਨੇ ਚਾਟੀ ਬਣੀ ਸਰ ਇਹ ਕ੍ਰੀਏਟਿਵ ਅਲੋਇ ਵਿਲਸ ਤੇ ਕਿੰਨੀ ਵਾਰ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ ਇੱਕੋ ਇਨਸਟੈਂਟ ਕੀਤਾ ਗਿਆ ਜਾਂ ਦੋਨੋਂ ਕੋਈ ਕੋਈ ਹੈ ਜੀ ਇਹ ਜਿਹੜਾ 12 4 ਐਫ ਆਈ ਆਰ ਦਰਜ ਹੋਈ ਹੈ 11 ਨੂੰ ਰਾਤ ਨੂੰ तकरीबन 8:00 ਵਜੇ ਦੇ ਕਰੀਬ ਦੀ ਵਕੂਆ ਥਾਣਾ ਮਕੂਲਪੁਰਾ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਸੀ ਮੈਂ ਕੋਈ ਨਹੀਂ ਕੁਝ ਹੋ ਰਿਹਾ ਹੈ ਵੈਪਨ ਪ੍ਰਾਪਤਾ ਸੁਵਾਲੀ ਬਾਹਰੋਂ ਮਂਗਾ ਕੇ ਦਿੰਦਾ ਜੀ ਵਾਇਰ ਡਰੋਨ ਨੇ ਇਹਨਾਂ ਨੂੰ ਹੈਂਡਓਵਰ ਕਰਾਏ ਆ ਉਹ ਬੋੜ ਸਿੰਘ ਵੀ ਹੁਣ ਲੈ ਕੇ ਆਵਾਂਗੇ ਉਹਦੀ ਪੁੱਛਕਿਛ ਹੋਏਗੀ ਇਸ ਕੱਲ ਸਰ ਜਿਹੜਾ ਕੱਲ ਤਰਨਤਾਰਨ ਰਿਜਨ ਕੰਪਟ ਹੋਇਆ ਉਹ ਵੀ ਸਭ ਦਸਵਾਲ ਦੀ ਗੁਰਦੇ ਸੀਗੇ ਇਹਨਾਂ ਦਾ ਕੋਈ ਲਿੰਕ ਹੈ ਉਹਨਾਂ ਦੇ ਨਾਲ ਆਪਾਂ ਉਹ ਅਸੀਂ ਚੈੱਕ ਕਰਾਂਗੇ ਜੀ ਤੇ ਤੂੰ ਅਰਲੀ ਹੈ ਆਪਣੀ ਅਸੀਂ ਕਾਰਵਾਈ ਚ ਲੱਗੇ ਆ ਸਾਡੇ ਜਿਵੇਂ ਤੁਹਾਨੂੰ ਦੱਸਿਆ ਇੱਕ ਕੇਸ ਸੀ ਚਾਰ ਤਰਨਤਾਰਨ ਦੇ ਕੇਸਾਂ ਚ ਇਨਵੋਲਡ ਸਰ ਬੀਤੇ ਦਿਨੀ ਪ੍ਰਮੋਤ ਬਾਂਜੀ ਆਉਂਦੇ ਨੇ ਇੱਕ ਹੰਗਾਮੀ ਮੀਟਿੰਗ ਹੁੰਦੀ ਹੈ ਤੁਹਾਡੀ ਕੀ ਆਦੇਸ਼ ਦਿੱਤੇ ਕਿ ਖਾਸ ਕਰਕੇ ਗੈਂਗਸਟਰਸ ਨੂੰ ਲੈ ਕੇ ਇਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਉਹਨਾਂ ਖਿਲਾਫ ਕਾਰਵਾਈ ਦੇ ਆਦੇਸ਼ ਦਿੱਤੇ ਕਿ ਇਹ ਦੇਖੋ ਬੜੀ ਸਿੰਪਲ ਗੱਲ ਹੈ ਸਾਡੇ ਮਾਨਜੋਗ ਸੀਐਮ ਸਾਹਿਬ ਤੇ ਮਾਨਜੋਗ ਡੀਜੀ ਸਾਹਿਬ ਵੱਲੋਂ ਬੜਾ ਕਲੀਅਰ ਹੈਗਾ ਕਿ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਔਰ ਹਰੇਕ ਇਨਵੈਸਟੀਗੇਸ਼ਨ ਔਰ ਕੇਸ ਜਿਹੜਾ ਉਹ ਮੋਨੀਟਰ ਕੀਤਾ ਜਾਂਦਾ ਔਰ ਸਾਰਾ ਰਿਕਾਰਡ ਬਿਲਡਿੰਗ ਦੇ ਉੱਤੇ ਵੀ ਬਹੁਤ ਜ਼ੋਰ ਦਿੰਦਾ ਔਰ ਇਨਵੈਸਟੀਗੇਸ਼ਨ ਦੇ ਉੱਤੇ ਮੇਨ ਦਿੰਦਾ ਸੋ ਥੈਟ ਕੋਈ ਵੀ ਕੇਸ ਜਿਹੜਾ ਅਨਟਰੈਸ ਨਾ ਰਵੇ ਔਰ ਜਿਹੜਾ ਵੀ ਉਹਦਾ ਦਾ ਐਸੋਸੀਏਟ ਹੈ ਉਦੇ ਖਿਲਾਫ ਪ੍ਰੋਪਰ ਲੀਗਲ ਐਕਸ਼ਨ ਹੋ ਕੇ ਕਚਹਿਰੀ ਦਿੱਤਾ ਜਾਂਦਾ ਹੈ